ਤੇਰੇ ਟੁਕੜੇ ਦੋ ਸੀ ਹੋਏ, ਇੱਕ ਚੜਦਾ ਇੱਕ ਲਹਿੰਦਾ। ਸਾਰਾ ਮੁਲਕ ਆਜ਼ਾਦੀ ਮਾਣੇ, ਤੂੰ ਕਿਉਂ ਧੁਖਦਾ ਰਹਿੰਦਾ? ਤੇਰੇ ਟੁਕੜੇ ਦੋ ਸੀ ਹੋਏ, ਇੱਕ ਚੜਦਾ ਇੱਕ ਲਹਿੰਦਾ। ਸਾਰਾ ਮੁਲਕ ਆਜ਼ਾਦੀ ਮਾਣੇ, ਤੂੰ ਕਿਉਂ ਧੁਖਦਾ ਰਹਿੰਦਾ? ਸਭ ਤੋਂ ਵੱਧ ਕੁਰਬਾਨੀ ਤੇਰੀ, ਤੂੰ ਅੰਗਰੇਜ਼ ਭਜਾਇਆ। ਸੁਣ ਪੰਜਾਬ ਸਿਆਂ, ਜੋ ਤੂੰ ਸੰਤਾਪ ਹੰਡਾਇਆ। ਸੁਣ ਪੰਜਾਬ ਸਿਆਂ, ਉਹ ਕਿਸੇ ਨਾ ਲੇਖੇ ਆਇਆ। ਸੁਣ ਪੰਜਾਬ ਸਿਆਂ। ਵੱਖਰਾ ਮੁਲਕ ਨਹੀਂ ਆਪਾਂ ਮੰਗਦੇ, ਇੱਥੇ ਹੱਕ ਹਕੂਕ ਦਵੋ। ਇੱਧਰ ਮੁੱਠਾਂ ਉਧਰ ਪੰਡਾਂ, ਇੱਕੋ ਜਿਹਾ ਸਲੂਕ ਦਵੋ। ਵੱਖਰਾ ਮੁਲਕ ਨਹੀਂ ਆਪਾਂ ਮੰਗਦੇ, ਇੱਥੇ ਹੱਕ ਹਕੂਕ ਦਵੋ। ਇੱਧਰ ਮੁੱਠਾਂ ਉਧਰ ਪੰਡਾਂ, ਇੱਕੋ ਜਿਹਾ ਸਲੂਕ ਦਵੋ। ਅੱਜ ਉਹ ਲੱਗਦੇ ਨੇ ਅੱਤਵਾਦੀ, ਜਿਨ੍ਹਾਂ ਮੁਲਕ ਬਚਾਇਆ। ਸੁਣ ਪੰਜਾਬ ਸਿਆਂ, ਜੋ ਤੂੰ ਸੰਤਾਪ ਹੰਡਾਇਆ। ਸੁਣ ਪੰਜਾਬ ਸਿਆਂ, ਆ ਕਿਸੇ ਨਹੀਂ ਲੇਖੇ ਆਇਆ। ਸੁਣ ਪੰਜਾਬ ਸਿਆਂ।